ਜਪ ਲੈ ਰਾਮ ਨੂੰ, ਧਿਆ ਲੈ ਰਾਮ ਨੂੰ,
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 ਜਪ ਲੈ ਰਾਮ ਨੂੰ, ਧਿਆ ਲੈ ਰਾਮ ਨੂੰ, ਭਰ ਲੈ ਨਾਮ ਵਾਲੀ ਸ਼ੀਸ਼ੀ, ਭਰ ਲੈ ਨਾਮ ਵਾਲੀ ਸ਼ੀਸ਼ੀ। ਕਿ ਰਾਮ ਤੈਨੂੰ, ਕਿ ਅੱਲਾ ਤੈਨੂੰ, ਕਿ ਵਾਹਿਗੁਰੂ ਤਾਰੂਗਾ, ਜਿਹਨੇ ਦੁਨੀਆ ਪ੍ਰਗਟ ਕੀਤੀ। ਕਿ ਰਾਮ ਤੈਨੂੰ ਤਾਰੂਗਾ,
ਜਿਹਨੇ ਦੁਨੀਆ ਪ੍ਰਗਟ ਕੀਤੀ।
ਕਿ ਰਾਮ ਤੈਨੂੰ ਤਾਰੂਗਾ, ਜਿਹਨੇ ਦੁਨੀਆ ਪ੍ਰਗਟ ਕੀਤੀ ਓ। ਇਸ਼ਕ ਬੁੱਲੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ। ਇਸ਼ਕ ਬੁੱਲੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ।
ਸਤਿ ਸ੍ਰੀ ਅਕਾਲ ਜੀ। ਸੇਵਕ ਟੀਵੀ ਚੌਵੀ ਚੈਨਲ ਦੇਖ ਰਹੇ ਆਪ ਸਭ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਰੌਸ਼ੀਆਣਾ, ਜਿੱਥੇ ਬਾਬਾ ਲਾਲ ਗਿਰੀ ਜੀ ਦਾ ਸਥਾਨ ਬਣਿਆ ਹੋਇਆ ਸੰਨਿਆਸੀ ਡੇਰਾ, ਤੇ ਪਿੰਡ ਵਾਸੀ ਸਾਡੇ ਨਾਲ ਬਜ਼ੁਰਗ ਅੱਜ ਜੁੜ ਚੁੱਕੇ ਨੇ। ਤੇ ਆਓ ਜੀ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਤੇ ਜਾਣਕਾਰੀ ਲੈਂਦੇ ਹਾਂ ਇਸ ਡੇਰੇ ਬਾਰੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓਮ ਨਮੋ ਨਾਰਾਇਣ। ਸਾਰੇ ਗੁਰੂ ਮਹਾਰਾਜ ਭਗਤ ਜਨਾਂ ਨੂੰ। ਸਾਡੇ ਪਿੰਡ ਰੌਸ਼ੀਆਣਾ ਵਿਖੇ ਡੇਰੇ ਦੇ ਇਤਿਹਾਸ ਬਾਰੇ ਸਾਨੂੰ ਇੰਨਾ ਤਾਂ ਨਹੀਂ ਪਤਾ, ਪਰ ਬਜ਼ੁਰਗਾਂ ਤੋਂ ਜੋ ਸੁਣਦੇ ਹਾਂ ਸਾਰਾ ਉਹੀ ਤੁਹਾਨੂੰ ਦੱਸ ਸਕਦੇ ਹਾਂ ਅਸੀਂ, ਹੋਰ ਤਾਂ ਵੱਧ ਦੱਸ ਵੀ ਨਹੀਂ ਸਕਦੇ। ਜਿਹੜੇ ਸੰਤ ਭਾਗਪੁਰੀ ਜੀ ਸੰਨਿਆਸੀ ਸੀਗੇ, ਉਹ ਉੱਨੀ ਸੌ ਉਨਾਹਠ ਦੇ ਵਿੱਚ ਸਰੀਰ ਛੱਡ ਗਏ ਸੀ, ਉਹਨਾਂ ਦੀ ਸਮਾਧੀ ਬਣੀ ਹੋਈ ਆ। ਅਤੇ ਉਦੋਂ ਬਾਅਦ ਮਹੰਤ ਹਰਦੇਵਪੁਰੀ ਜੀ ਰਹੇ ਗੱਦੀ ਨਸ਼ੀਨ, ਜਿਨ੍ਹਾਂ ਨੇ ਸਰੀਰ ਉੱਨੀ ਸੌ ਤਰਾਨਵੇਂ ਵਿੱਚ ਛੱਡਿਆ।
ਉੱਨੀ ਸੌ ਤਰਾਨਵੇਂ ਤੋਂ ਬਾਅਦ ਚੁਰਾਨਵੇਂ ਦੇ ਵਿੱਚ ਉਹਨਾਂ ਦੇ ਪੰਜ ਗੁਰੂਆਂ ਚੋਂ ਚੇਲਾ ਸੀਗਾ ਜੀ ਬਾਬਾ ਮਹੰਤ ਲਾਲਗਿਰ ਜੀ, ਉਹਨਾਂ ਨੂੰ ਮਹੰਤੀ ਹੋਈ, ਗੱਦੀ ਨਸ਼ੀਨ ਰਹੇ ਦੋ ਹਜ਼ਾਰ ਸਤਾਰਾਂ ਤੱਕ। ਦੋ ਹਜ਼ਾਰ ਸਤਾਰਾਂ ਤੋਂ ਬਾਅਦ ਉਹਨਾਂ ਦਾ ਚੇਲਾ ਬਾਬਾ ਹਰਦੇਵ ਹਰਦੁਆਰ ਗਿਰੀ ਜੀ ਅੱਜ ਗੱਦੀ ਨਸ਼ੀਨ ਇੱਥੇ ਮੌਜੂਦਾ ਹਨ। ਦੇਖ ਰੇਖ ਡੇਰੇ ਦੀ, ਆਸ਼ਰਮ ਦੀ ਉਹੀ ਕਰ ਰਹੇ ਹਨ। ਪਿੰਡ ਦਾ ਇਹਦੇ ਵਿੱਚ ਬਹੁਤ ਬੜਾ ਸਹਿਯੋਗ ਆ। ਪਹਿਲਾਂ ਤੋਂ ਹੀ ਗੁਰੂ ਮਹਾਰਾਜ ਨਾਲ ਸਹਿਯੋਗ ਦਿੰਦੇ ਆਏ। ਪਿੰਡ ਦੇ ਮੰਨਦੇ ਨੇ, ਬਹੁਤ ਵਧੀਆ ਵਧੀਆ ਗੱਲਾਂ ਦੱਸਦੇ ਨੇ ਬਜ਼ੁਰਗ ਵੀ ਐਂ ਸੰਤ ਕੰਮ ਕਰਦੇ ਸੀ, ਗਊਆਂ ਰੱਖਦੇ ਸੀ, ਜੇ ਕਰਦੇ ਸੀ, ਵੀ ਲੋਕਾਂ ਦਾ ਭਲਾ ਕਰਦੇ ਸੀ। ਹੂੰ ਇਹ ਤੋਂ ਵੱਧ ਅਸੀਂ ਜ਼ਿਆਦਾ ਕੁਛ ਜਾਣਦੇ ਨਹੀਂ ਹੈਗੇ ਮਹਾਰਾਜ, ਵੀ ਆਪ ਨੂੰ ਇਹ ਪਤਾ ਜੋ ਹੈ ਗੁਰੂ ਲੋਕਾਂ ਦੀ ਕਿਰਪਾ ਨਾਲ ਬਜ਼ੁਰਗਾਂ ਤੋਂ ਜੋ ਸੁਣਿਆ ਤੁਹਾਨੂੰ ਦੱਸਤਾ।
ਮੈਂ ਚਰਨ ਸਿੰਘ ਪਿੰਡ ਰੌਸ਼ੀਆਣਾ ਦਾ ਰਹਿਣ ਵਾਲਾ ਹਾਂ ਅਤੇ ਸਾ ਸਾਡੀ ਸੁਰਤ ਦੇ ਵਿੱਚ ਇੱਥੇ ਇਸ ਡੇਰੇ ਵਿੱਚ ਮ ਮਹੰਤ ਹਰਦੇਵਪੁਰੀ ਜੀ ਰਹਿੰਦੇ ਸੀ ਅਤੇ ਉਹਨਾਂ ਦਾ ਸਾਡੇ ਘਰ ਬਹੁਤ ਹੀ ਆਉਣਾ ਜਾਣਾ ਸੀ ਅਤੇ ਦਵਾਈਆਂ ਬਹੁਤ ਦਿੰਦੇ ਸੀ।
ਦਵਾਈਆਂ ਦਾ ਕੰਮ।
ਸਾਡੇ ਬਜ਼ੁਰਗ ਉਹਨਾਂ ਤੋਂ ਹੀ ਦਵਾਈ ਲੈਂਦੇ ਸੀਗੇ ਅਤੇ ਜੋ ਵੀ ਸਾਡੇ ਘਰ ਬਣਿਆ ਹੁੰਦਾ ਸੀਗਾ, ਸਾਡੇ ਸਾਰੇ ਰਸੋਈ ਦੇ ਵਿੱਚੋਂ ਸਾਰਾ ਕੁਛ ਫੋਲ ਫਰੋਲ ਕੇ ਆਪ ਹੀ ਚੱਕ ਲਿਆਉਂਦੇ ਸੀ। ਅਤੇ ਉਹਨਾਂ ਤੋਂ ਬਾਅਦ ਉਹਨਾਂ ਉੱਨੀ ਸੌ ਤਰਾਨਵੇਂ ਵਿੱਚ ਉਹਨਾਂ ਨੇ ਸਰੀਰ ਛੱਡ ਦਿੱਤਾ ਅਤੇ ਉਹਨਾਂ ਤੋਂ ਬਾਅਦ ਉਹਨਾਂ ਦੀ ਗੱਦੀ ਨਸੀਬ ਉਹਨਾਂ ਦੇ ਮਹਾ ਮਹੰਤ ਲਾਲ ਗਿਰੀ ਜੀ ਨੂੰ ਦੇ ਦਿੱਤੀ। ਅਤੇ ਉੱਨੀ ਸੌ ਉੱਨੀ ਸੌ ਚੁਰਾਨਵੇਂ ਤੋਂ ਬਾਅਦ ਮਹੰਤ ਲਾਲ ਗਿਰੀ ਜੀ ਉੱਨੀ ਸੌ ਸਤ ਸਤਾਰਾਂ ਤੱਕ, ਵੀਹ ਸੌ ਸਤਾਰਾਂ ਤੱਕ ਰਹੇ ਅਤੇ ਵੀਹ ਸੌ ਸਤਾਰਾਂ 'ਤੇ ਉਹਨਾਂ ਨੇ ਸਰੀਰ ਛੱਡਤਾ ਅਤੇ ਉਸ ਤੋਂ ਬਾਅਦ ਹੁਣ ਮਹੰਤ ਹਰਿਦੁਆਰ ਗਿਰੀ ਜੀ ਨੂੰ ਗੱਦੀ ਨਸੀਬ ਹਨ, ਉਹ ਅੱਜ ਕੱਲ੍ਹ ਮੌਜੂਦ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬਾਬਾ ਲਾਲਗਰ ਸੀਗਾ, ਉਹਨੇ ਬਹੁਤ ਭੰਡਾਰੇ ਕਰੇ, ਵੱਧ ਤੋਂ ਵੱਧ ਚੜ੍ਹ ਕੇ ਲੋਕਾਂ ਨੇ ਸਾ ਉਹਨਾਂ ਦਾ ਸਾਥ ਦਿੱਤਾ ਅਤੇ ਬਾਬਾ ਜਿਹੜਾ ਲਾਲਗਰ ਸੀਗਾ, ਬਹੁਤ ਵਧੀਆ ਲੋਕਾਂ ਨਾਲ ਵਰਤਣੀ ਸੀਗੀ, ਵਰਤਾਓ ਸੀਗਾ, ਲੋਕ ਬਹੁਤ ਮਾਨਤਾ ਕਰਦੇ ਸੀਗੇ।
ਮੈਂ ਦਰਸ਼ਨ ਸਿੰਘ ਸਨ of Sadhu Singh, ਪਿੰਡ ਰੌਸ਼ੀਆਣਾ ਹਾਂ। ਜਿਸ ਦੇ ਪਹਿਲਾਂ ਡੇਰੇ ਦੇ ਵਿੱਚ ਬਾਬਾ ਹਰਦੇਵਪੁਰੀ ਜੀ ਸਨ ਸਾਡੀ ਸੁਰਤ ਦੇ ਵਿੱਚ, ਅਤੇ ਉਹ ਉੱਨੀ ਸੌ ਤਰਾਨਵੇਂ ਦੇ ਵਿੱਚ ਸੁਰਗਵਾਸ ਹੋ ਗਏ ਅਤੇ ਉੱਨੀ ਸੌ ਚੁਰਾਨਵੇਂ ਦੇ ਵਿੱਚ ਮਹੰਤ ਲਾਲਗਿਰ ਜੀ ਡੇਰੇ ਦੇ ਮਾਲਕ ਬਣੇ ਅਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨਾਂ ਦਾ ਸਰੀਰ ਲੱਗਣ ਤੋਂ ਬਾਅਦ ਹੁਣ ਡੇਰੇ ਦੇ ਵਿੱਚ ਮਹੰਤ ਹਰਦੁਆਰਪੁਰੀ ਜੀ ਮੌਜੂਦ ਹਨ ਅਤੇ ਉਹੀ ਦੇਖ ਰੇਖ ਡੇਰੇ ਦੀ ਸੇਵਾ ਕਰ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਜਿਵੇਂ ਕਿ ਸਾਨੂੰ ਸੁਣਨ ਦੇ ਵਿੱਚ ਆਇਆ ਕਿ ਮਹੰਤ ਲਾਲ ਗਿਰੀ ਜੀ ਕਾਫੀ ਜਿੰਨੀ ਕੁ ਸੰਗਤ ਉਹਨਾਂ ਕੋਲੇ ਆਉਂਦੀ ਸੀ, ਉਹਨਾਂ ਨੂੰ ਕਾਫੀ ਮਤਲਬ ਗਾਲਾਂ ਕੱਢਦੇ ਹੁੰਦੇ ਸੀ, ਇਹ ਗੱਲ ਸੱਚ ਹੈ ਜੀ?
ਹਾਂਜੀ ਹਾਂਜੀ, ਬਾਬਾ ਜੀ ਬਹੁਤ ਪਿੰਡ ਦਿਆਂ ਨੂੰ ਸਾਰਿਆਂ ਨੂੰ, ਕੋਈ ਵੀ ਭੈਣ ਕੋਈ ਮਾਈ, ਉਹਨਾਂ ਦਾ ਪਤਾ ਨਹੀਂ ਕਿਹੜੇ ਕਿੱਥੋਂ ਬੋਲਣ ਕੀ ਕਹਿਣ, ਵਾ ਗਾਲ ਵੀ ਸਿਰੇ ਦੀ ਕੱਢਦੇ ਸੀ। ਹੁਣ ਅਸੀਂ ਕਹਿ ਤਾਂ ਸਕਦੇ ਨਹੀਂ ਕੈਮਰੇ 'ਤੇ, ਇਹੋ ਜਿਹੀਆਂ ਗੱਲਾਂ ਤੁਹਾਨੂੰ ਦੱਸ ਨਹੀਂ ਸਕਦੇ, ਪਰ ਜਿਹੜਾ ਕੰਮ ਉਹਨਾਂ ਨੇ ਕਰਤਾ ਕਿਸੇ ਦਾ ਬਈ ਕਹਿਤੀ ਗੱਲ ਉਹ ਹੋਈ ਵੀ ਪੂਰੀ ਆ। ਸਭ ਦੀ ਮਨੋਕਾਮਨਾ ਪੂਰਨ ਹੁੰਦੀ ਆ। ਇਸ ਡੇਰੇ ਦੇ ਵਿੱਚ ਸਭ ਆਉਂਦੇ ਨੇ, ਸਹਿਯੋਗ ਆ ਪਿੰਡ ਦਾ ਪੂਰਾ, ਬਹੁਤ ਭੰਡਾਰੇ ਕੀਤੇ ਨੇ ਗੁਰੂ ਮਹਾਰਾਜ ਨੇ। ਅਤੇ ਹੁਣ ਵੀ ਗੱਦੀ ਨਸ਼ੀਨ ਹਰਿਦੁਆਰ ਗਿਰ ਜੀ ਮਹੰਤ, ਇਹਨਾਂ ਦਾ ਵੀ ਐਂ ਅਸੀਂ ਇਹਨਾਂ ਤੋਂ ਮੰਨਦੇ ਹਾਂ ਵੀ ਪਿੰਡ ਦੇ ਨਾਲ ਪ੍ਰੇਮ ਬਣਿਆ ਰਹੇ, ਔਰ ਪ੍ਰੇਮ ਜੋ ਵੱਧ ਤੋਂ ਵੱਧ ਬਣਾਉਣ, ਸਹਿਯੋਗ ਰੱਖਣ ਪਿੰਡ ਦੇ ਵੀ ਇਹਨਾਂ ਦਾ ਦੇਣ। ਹੁਣ ਦਿੰਦੇ ਨੇ, ਭੰਡਾਰਾ ਕਰਕੇ ਹਟੇ ਹਾਂ ਅਸੀਂ, ਉਸੇ ਭੰਡਾਰੇ ਦੀ ਸਪੀਚ ਤੁਹਾਨੂੰ ਦੇ ਰਹੇ ਹਾਂ। ਪਹਿਲਾਂ ਇਹੋ ਜਿਹੀ ਗੱਲ ਕਦੇ ਕੋਈ ਮੀਡੀਆ 'ਤੇ ਅਸੀਂ ਨਾ ਪਾਈ ਆ, ਨਾ ਸਾਨੂੰ ਮੌਕਾ ਮਿਲਿਆ। ਹੁਣ ਤੁਹਾਨੂੰ ਅਸੀਂ ਇਸ ਗੱਲ ਦੀ ਇੰਨੀ ਕੁ ਜਾਣਕਾਰੀ ਦੇ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਜੀ ਬਜ਼ੁਰਗੋ, ਆਓ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ, ਪਿੰਡ ਗੋਸਲਾ, ਸਨ ਆਫ ਕਰਨੈਲ ਸਿੰਘ। ਮੈਂ ਪਹਿਲਾਂ ਹਰਦੇਵਪੁਰੀ ਬਾਬੇ ਕੋਲੇ ਆਉਂਦਾ ਹੁੰਦਾ ਸੀ, ਉਹ ਦਵਾਈਆਂ ਵੀ ਦਿੰਦੇ ਸੀ ਅਤੇ ਬਹੁਤ ਇਲਾਜ ਵੀ ਕਰਦੇ ਸੀ, ਹੱਥ ਹੌਲੇ ਵੀ ਕਰਦੇ ਸੀਗੇ, ਲੋਕਾਂ ਨੂੰ ਬਹੁਤ ਆਰਾਮ ਆਉਂਦਾ ਸੀ। ਉਦੋਂ ਮਗਰੋਂ ਬਾਬਾ ਲਾਲਗਿਰੀ ਇਸ ਸਥਾਨ 'ਤੇ ਆ ਕੇ ਕਈ ਭੰਡਾਰੇ ਕੀਤੇ ਉਹਨਾਂ ਨੇ, ਵੱਧ ਤੋਂ ਵੱਧ ਲੋਕਾਂ ਨੇ ਸਹਿਯੋਗ ਦਿੱਤਾ ਔਰ ਲੋਕਾਂ ਨੂੰ ਗਾਲਾਂ ਵੀ ਕੱਢਦੇ ਸੀ, ਲੋਕ ਸੱਟੇ ਵੀ ਲਾਉਂਦੇ ਸੀ ਅਤੇ ਲੋਕਾਂ ਨੂੰ ਸੱਟੇ ਦਿੰਦੇ ਵੀ ਸੀਗੇ, ਲੋਕਾਂ ਨੂੰ ਪੁੱਤਰ ਵੀ ਬਖਸ਼ਦੇ ਸੀਗੇ, ਹੱਥ ਹੌਲੇ ਵੀ ਬਹੁਤ ਕਰਦੇ ਸੀਗੇ, ਦੁਨੀਆ ਨੂੰ ਆਰਾਮ ਬਹੁਤ ਆਉਂਦਾ ਸੀ। ਬਾਕੀ ਦਵਾਈਆਂ ਵੀ ਦਿੰਦੇ ਸੀ। ਜਾਣੀ ਬਹੁਤ ਮਸ਼ਹੂਰ ਮਹਾਂਪੁਰਸ਼ ਬਾਬਾ ਲਾਲਗਿਰੀ ਸੀਗੇ, ਜਿਨ੍ਹਾਂ ਨੇ ਕਿ ਦੋ ਹਜ਼ਾਰ ਸਤਾਰਾਂ ਵਿੱਚ ਸਰੀਰ ਛੱਡਿਆ। ਤਿੰਨ ਭੰਡਾਰੇ ਕੀਤੇ ਉਹਨਾਂ ਨੇ, ਚੌਥਾ ਭੰਡਾਰਾ ਉਹਦਾ ਰਹਿੰਦਾ ਸੀ, ਉਹ ਹੁਣ ਬਾਬਾ ਹਰਦੇਵਪੁਰੀ ਹਰਿਦੁਆਰਪੁਰੀ ਨੇ ਸਿਰੇ ਚਾੜ੍ਹਿਆ ਚੌਥਾ। ਅਤੇ ਹੁਣ ਉਸ ਟਾਈਮ ਮੌਕੇ 'ਤੇ ਬਾਬਾ ਹਰਦੇਵ ਹਰਿਦੁਆਰਪੁਰੀ ਹੁਣ ਉਹਨਾਂ ਨੇ ਗ ਗੁਰਗੱਦੀ ਸਾਂਭੀ ਹੈ, ਦੋ ਸੌ ਛੇ ਸਾਲ ਹੋ ਗਏ। ਹੁਣ ਉਹਦੀ ਦੇਖ ਰੇਖ ਉਹ ਕਰ ਰਹੇ ਨੇ। ਬਾਕੀ ਪਿੰਡ ਵਾਲਿਆਂ ਨੇ ਬੜਾ ਸਹਿਯੋਗ ਦਿੱਤਾ, ਵੱਧ ਚੜ੍ਹ ਕੇ ਇੰਨਾ ਇਕੱਠ ਹੋਇਆ ਔਰ ਬਹੁਤ ਵਧੀਆ ਭੰਡਾਰਾ ਚੱਲਿਆ। ਬਹੁਤ ਦੁਨੀਆ ਦੂਰ ਦੂਰ ਆ ਕੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਦੇ ਨੇ।
ਤੇ ਬਜ਼ੁਰਗੋ, ਜਿਵੇਂ ਸੁਣਨ ਦੇ ਵਿੱਚ ਆਇਆ ਕਿ ਮਹੰਤ ਲਾਲ ਗਿਰੀ ਜੀ ਨੇ ਚੋਲਾ ਛੱਡਣ ਤੋਂ ਪਹਿਲਾਂ, ਆਪਣਾ ਸਰੀਰ ਛੱਡਣ ਤੋਂ ਪਹਿਲਾਂ ਚਾਰ ਦਿਨ ਦੱਸਤਾ ਸੀ ਵੀ ਇੱਥੇ ਕੋਈ ਤੂਤ ਵਗੈਰਾ ਖੜਾ ਹੋਣਾ, ਵੀ ਇਹਨੂੰ ਪੱਟੋ। ਹਾਂਜੀ, ਤੇ ਉਹਦੇ ਬਾਰੇ ਵੀ ਸਾਡੀਆਂ ਸੰਗਤਾਂ ਨੂੰ ਜਾਣਕਾਰੀ ਦਿਓ ਜੀ।
ਜਾਣੀ ਬਾਬੇ ਲਾਲਗਿਰੀ ਨੇ ਸਰ ਚੌਥਾ ਭੰਡਾਰਾ ਕਹਿਣਾ ਸੀ ਮੈਂ ਕਰੂੰਗਾ, ਉਹ ਰਹਿ ਗਿਆ। ਉਹਨੇ ਚਾਰ ਦਿਨ ਅੱਗੋਂ ਅਸੀਂ ਸੰਗਤਾਂ ਬੈਠੀਆਂ ਸੀ, ਇੱਥੇ ਤੂਤ ਖੜ੍ਹਾ ਹੁੰਦਾ ਸੀਗਾ।
ਉਹਨੇ ਤੂਤ ਪਟਾਇਆ। ਅਸੀਂ ਆਖਿਆ ਵੀ ਕਿਉਂ ਪਟਾਇਆ? ਉਹ ਕਹਿੰਦਾ ਵੀ ਮੇਰੀ ਇੱਥੇ ਸਮਾਧੀ ਦਿਓ। ਅਸੀਂ ਆਖਿਆ ਬਾਬਾ ਤੂੰ ਐਡੀ ਛੇਤੀ ਕਿਵੇਂ ਚਲਿਆ ਜਾਵੇਂਗਾ ਸਾਡੇ ਕੋਲੋਂ ਛੱਡ ਕੇ? ਕਹਿੰਦਾ ਨਹੀਂ, ਬਸ ਮੇਰਾ ਹੁਣ ਅੰਤ ਆ ਗਿਆ, ਵੀ ਚੌਥਾ ਭੰਡਾਰਾ ਮੈਂ ਤੁਹਾਨੂੰ ਚੇਲਾ ਦੇ ਕੇ ਜਾਊਂ, ਜਿਹੜਾ ਕਿ ਹੁਣ ਹਰਦੁਆਰਪੁਰੀ ਬਾਬਾ ਬੈਠੇ ਨੇ, ਉਹਨਾਂ ਨੇ ਚੌਥਾ ਭੰਡਾਰਾ ਸਿਰੇ ਚਾੜਿਆ। ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਬਾਕੀ ਚਾਹ ਪਾਣੀ, ਸਾਰੀ ਦਿਹਾੜੀ ਖੁੱਲ੍ਹਾ ਚੱਲਿਆ ਭੰਡਾਰਾ।
ਤੇ ਬਾਬਾ ਜੀ ਦੀ ਜੋ ਸਮਾਧੀ ਆ, ਤੂਤ ਦਾ ਦਰਖਤ ਪੱਟ ਕੇ ਉਹਦੇ ਮਤਲਬ ਉੱਥੇ ਹੀ ਉਹਨਾਂ ਦਾ ਸੰਸਕਾਰ ਕਰਿਆ ਗਿਆ ਜੀ, ਤੇ ਉਹ ਇੱਥੇ ਮਤਲਬ ਸਥਾਨ ਦੇ ਉੱਪਰ ਹੈ। ਤੇ ਸਾਧ ਸੰਗਤ ਜੀ, ਅੱਜ ਤੁਹਾਨੂੰ ਉਸ ਜਗ੍ਹਾ ਦੇ ਵੀ ਦਰਸ਼ਨ ਕਰਾਵਾਂਗੇ ਜਿੱਥੋਂ ਬਾਬਾ ਜੀ ਦੀ ਸਮਾਧੀ ਬਣੀ ਹੋਈ ਹੈ।
ਅੱਜ ਤੁਹਾਨੂੰ ਉਸ ਜਗ੍ਹਾ ਵੀ ਦਰਸ਼ਨ ਵੀ ਕਰਾਵਾਂਗੇ ਜਿੱਥੇ ਉਹਨਾਂ ਦੀ ਸਮਾਧੀ ਬਣੀ ਆ, ਜਿੱਥੇ ਤੂਤ ਪੱਟਿਆ। ਉਹਨਾਂ ਨੇ ਚਾਰ ਦਿਨ ਅੱਗੋਂ ਦੱਸਿਆ ਸੀ ਵੀ ਸਾਡੀ ਇੱਥੇ ਸਮਾਧੀ ਬਣੂਗੀ, ਇੱਥੇ ਸਾਡਾ ਸਾਰਾ ਕੁਝ ਬਣਾਇਓ। ਬਾਕੀ ਉਹ ਕਹਿੰਦੇ ਸੀਗੇ ਵੀ ਜਿਹੜਾ ਕੋਈ ਇੱਥੇ ਆਊਗਾ ਸੁੱਖਾਂ ਬਰ ਆਉਣਗੀਆਂ, ਔਰ ਮੈਂ ਕਿਤੇ ਨਹੀਂ ਜਾਣਾ, ਮੈਂ ਇੱਥੇ ਹੀ ਰਹੂੰਗਾ, ਲੋਕਾਂ ਦਾ ਭਲਾ ਹੀ ਕਰਦਾ ਰਹੂੰਗਾ। ਹੁਣ ਇਸ ਟਾਈਮ ਮੌਜੂਦ ਬਾਬਾ ਹਰਦੁਆਰਪੁਰੀ ਮੌਕੇ 'ਤੇ ਮੌਜੂਦ ਨੇ, ਜਿਹੜੇ ਕਿ ਛੇ ਸਾਲ ਹੋ ਗਏ ਇੱਥੇ ਬੈਠੇ ਨੇ।
ਠੀਕ ਹੈ ਜੀ। ਆਓ ਬਾਬਾ ਜੀ, ਤੁਸੀਂ ਵੀ ਆ ਜਾਓ ਜੀ।
ਕੋਈ ਨਾ ਪਾਣੀ।
ओम नमो नारायण गुरु मूर्ति। मैं महंत हरिद्वार गिरी जी, डे, संन्यास डेरा, यहाँ दादा परदादा हमारे गुरु महंत लाल गिरी जी दो हज़ार सत्रह में शरीर छोड़े। उसके बाद हम महंत बने हरिद्वार गिरी जी। यहाँ बड़ा सहयोग या पिंड का बड़ा सहयोग मिला, धूमधाम से भंडारा बनाया गया, संत मूर्तियों के दर्शन हुए। इतना कहते हुए मैं अपनी वाणी को विराम देता हूँ। ओम नमो।
ਠੀਕ ਹੈ ਜੀ।
ਜਪ ਲੈ ਰਾਮ ਨੂੰ, ਧਿਆ ਲੈ ਰਾਮ ਨੂੰ, ਭਰ ਲੈ ਨਾਮ ਵਾਲੀ, ਭਰ ਲੈ ਨਾਮ ਵਾਲੀ, ਭਰ ਲੈ ਨਾਮ ਵਾਲੀ।
ਪਿੰਡ ਸੋਮਲ ਖੇੜੀ ਸਨ ਬਸਰੂ ਰਾਮ, ਪਿੰਡ ਰੌਸ਼ੀਆਣਾ ਦੇ ਭੰਡਾਰੇ ਦੇ ਵਿੱਚ ਇੱਕ ਸੇਵਾਦਾਰ ਬਣ ਕੇ ਭੰਡਾਰਾ ਕੀਤਾ। ਬਾਬਾ ਲਾਲ ਗਿਰ ਜੀ ਦੇ ਉੱਨੀ ਸੌ ਸਤਾਰਾਂ ਦੇ ਵਿੱਚ ਸਰੀਰ ਛੋੜਿਆ। ਹਰਦੁਆਰਪੁਰੀ ਜੀ ਇਹਦੇ ਗੱਦੀ ਨਸ਼ੀਨ ਨੇ, ਉਹ ਲੋਕਾਂ ਦਾ ਭਲਾ ਵੀ ਕਰਦੇ ਨੇ। ਜੋ ਵੀ ਕੋਈ ਮੰਗਤਾ ਲੈ ਕੇ ਆਉਂਦਾ ਉਹ ਬਾਬਾ ਲਾਲ ਗਿਰ ਜੀ ਪੂਰੀ ਕਰਦੇ ਨੇ, ਉਹ ਇੱਥੇ ਹਾਜ਼ਰ ਨਜ਼ਰ ਨੇ।
ਲੈ ਰਾਮ ਨੂੰ, ਭਰ ਲੈ ਨਾਮ ਵਾਲੀ, ਭਰ ਲੈ ਨਾਮ ਵਾਲੀ, ਭਰ ਲੈ ਨਾਮ ਵਾਲੀ। ਕਿ ਰਾਮ ਤੈਨੂੰ, ਕਿ ਅੱਲਾ ਤੈਨੂੰ, ਕਿ ਵਾਹਿਗੁਰੂ ਤਾਰੂਗਾ। ਜਿਹਨੇ ਦੁਨੀਆ ਪ੍ਰਗਟ ਕੀਤੀ, ਕਿ ਰਾਮ ਤੈਨੂੰ ਤਾਰੂਗਾ। ਦੁਨੀਆ ਪ੍ਰਗਟ ਕੀਤੀ ਕਿ
ਜਿਹਨੇ ਦੁਨੀਆ ਪ੍ਰਗਟ ਕੀਤੀ।
ਜਪ ਲੈ ਰਾਮ ਨੂੰ, ਧਿਆ ਲੈ ਰਾਮ ਨੂੰ,
ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਰੌਸ਼ੀਆਣਾ
ਜਪ ਲੈ ਰਾਮ ਨੂੰ, ਧਿਆ ਲੈ ਰਾਮ ਨੂੰ,
ਜਿੱਥੇ ਮਹੰਤ ਲਾਲ ਗਿਰੀ ਜੀ ਦੀ ਅਸਥਾਨ ਸੰਨਿਆਸੀ ਧਾਮ ਬਣਿਆ ਹੋਇਆ ਹੈ। ਤੇ ਦੋਸਤੋ, ਸਾਡੀ ਹਰ ਵਾਰੀ ਤਮੰਨਾ ਰਹਿੰਦੀ ਹੈ ਕਿ ਤੁਹਾਨੂੰ ਕਿਸੇ ਨਾ ਕਿਸੇ ਇਹੋ ਜਿਹੇ ਧਾਰਮਿਕ ਸਥਾਨਾਂ ਦੇ ਦਰਸ਼ਨ ਦੀਦਾਰੇ ਕਰਵਾਈਏ ਤੇ ਉੱਥੋਂ ਦੀ ਡਾਕੂਮੈਂਟਰੀ ਤੁਹਾਡੇ ਰੂਬਰੂ ਕਰੀਏ। ਸੋ ਅੱਜ ਅਸੀਂ ਸਾਡੀ ਸਾਰੀ ਟੀਮ ਪਹੁੰਚੀ ਹੈ ਪਿੰਡ ਰੌਸ਼ੀਆਣਾ ਵਿਖੇ ਤੇ ਮੈਂ ਤੁਹਾਡਾ ਹੋਸਟ ਤਲਵਿੰਦਰ ਸਿੰਘ ਦੁੱਗਲ ਬੀਰ ਕਲਾਂ। ਤੁਸੀਂ ਸਾਡੇ ਨਾਲ ਚੈਨਲ ਦੇ ਮਾਧਿਅਮ ਰਾਹੀਂ ਜੁੜੇ ਹੋ ਤੇ ਆਓ ਤੁਹਾਨੂੰ ਅੱਜ ਮੇਰੇ ਬੈਕ ਤੇ ਤੁਸੀਂ ਦੇਖ ਰਹੇ ਹੋ ਬਾਬਾ ਜੀ ਦੇ ਅਸਥਾਨ ਬਣੇ ਹੋਏ ਨੇ ਤੇ ਇੱਥੋਂ ਇੱਕ ਵੀ ਹੋਰ ਵੀਰ ਸਾਡੇ ਨਾਲ ਜੁੜ ਚੁੱਕੇ ਨੇ। ਆਜੋ ਇਹਨਾਂ ਤੋਂ ਲੈਂਦੇ ਹਾਂ ਇਸ ਜਗ੍ਹਾ ਬਾਰੇ ਜਾਣਕਾਰੀ। ਵੀਰ ਜੀ, ਕੀ ਆਪਣਾ ਨਾਮ ਕੀ ਹੈ ਤੁਹਾਡਾ
ਮੇਰਾ ਨਾਮ ਮਨਪ੍ਰੀਤ ਹੈ ਜੀ।
ਤੇ ਇਸੇ ਪਿੰਡ ਦੇ ਰੌਸ਼ੀਆਣੇ ਦੇ ਰਹਿਣ ਵਾਲੇ?
ਰੌਜ਼ੀਆਣਾ ਰੌਜ਼ੀਆਣੇ ਦੀ ਹੈ ਜੀ।
ਠੀਕ ਹੈ ਜੀ। ਤੇ ਇਸ ਅਸਥਾਨ ਨੂੰ ਬਣੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹ ਬਹੁਤ ਪੁਰਾਣਾ ਸਥਾਨ ਹੈ ਜੀ।
ਮਤਲਬ ਤੁਹਾਡੇ ਜਨਮ ਤੋਂ ਪਹਿਲਾਂ ਦਾ?
ਸਾਡੇ ਜਨਮ ਤੋਂ ਪਹਿਲਾਂ ਦਾ ਜੀ।
ਕਿੰਨੀ ਡੇਟ ਆਫ ਬਰਥ ਤੁਹਾਡਾ ਜਨਮ?
ਮੇਰਾ ਉੱਨੀ ਸੌ ਉਣਾਨਵੇਂ ਦਾ ਜਨਮ ਹੈ।
ਜਾਣੀ ਉਣਾਨਵੇਂ ਤੋਂ ਬਜ਼ੁਰਗਾਂ ਤੋਂ ਪਹਿਲਾਂ ਦਾ ਹੀ ਮਤਲਬ ਸਥਾਨ ਬਣਿਆ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸੇ ਜਗ੍ਹਾ ਨਾਲ ਜੁੜੇ ਹੋਏ ਨੂੰ?
ਚਿਰ ਤਾਂ ਬਹੁਤ ਹੋ ਗਿਆ ਜੀ, ਛੋਟੇ ਹੁੰਦੇ ਵੀ ਇੱਥੇ ਆਉਂਦੇ ਰਹੇ ਹਾਂ। ਚਲੋ ਸੰਤ ਮਹਾਤਮਾ ਆਈ ਜਾਂਦੇ ਨੇ, ਇਹਨਾਂ ਦੀਆਂ ਉਹ ਨਿੱਘੀਆਂ ਨੇ, ਜਾਣੀ ਦੀ ਹੁਣ ਥੋੜ੍ਹਾ ਜਿਹਾ ਜ਼ਿਆਦਾ ਆਉਣ ਲੱਗ ਗਏ। ਬਾਬਾ ਜੀ ਨਾਲ ਪਿਆਰ ਬਹੁਤ ਸੀਗਾ ਇਹਨਾਂ ਨਾਲ, ਜਿਹੜੇ ਹੁਣ ਮਹਾਰਾਜ ਜੀ ਬੈਠੇ ਨੇ ਉਰੇ, ਉਹਦੇ ਕਰਕੇ ਹੁਣ ਜ਼ਿਆਦਾ ਆਉਂਦੇ ਆ ਜੀ। ਪਹਿਲਾਂ ਜਾਣੀ ਦੀ ਆਉਂਦੇ ਸੀ, ਨਮਸਕਾਰ ਕਰਕੇ ਮੁੜ ਜਾਂਦੇ ਸੀ।
ਤੇ ਸੁਣਨ ਦੇ ਵਿੱਚ ਆਇਆ ਵੀ ਬਾਬਾ ਜੀ ਮਹੰਤ ਲਾਲ ਗਿਰੀ ਜੀ ਬਹੁਤ ਕਰਨੀ ਵਾਲੇ ਮਹਾਂਪੁਰਖ ਸੀ ਤੇ ਜਿਨ੍ਹਾਂ ਨੂੰ ਕੋਈ ਦੁੱਧ ਵਾਲਿਆਂ ਨੂੰ ਦੁੱਧ, ਪੁੱਤ ਵਾਲਿਆਂ ਨੂੰ ਪੁੱਤ, ਮਤਲਬ ਬਹੁਤ ਦਾਤਾਂ ਦਿੰਦੇ ਸੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਬਹੁਤ ਕੁਛ ਸੀ ਜੀ, ਜੋ ਜੋ ਵੀ ਆਉਂਦਾ ਸੀ ਸ਼ਰਧਾ ਨਾਲ, ਉਹਨਾਂ ਦੀ ਹਰ ਇੱਕ ਗੱਲ ਪੂਰੀ ਹੁੰਦੀ ਸੀ ਮਹਾਰਾਜ ਜੀ। ਕਿਰਪਾ ਬਹੁਤ ਸੀ ਉਹਨਾਂ ਦੀ ਜੀ। ਸੰਤ ਬਹੁਤ ਸਾਊ ਸੀ ਜੀ।
ਤੇ ਮਤਲਬ ਸੁਣਨ ਦੇ ਵਿੱਚ ਆਇਆ ਵੀ ਮਤਲਬ ਉਹ ਬਹੁਤ ਵਧੀਆ ਇੱਕ ਵੈਦ ਵੀ ਹੋਏ ਨੇ, ਹਰ ਇੱਕ ਬਿਮਾਰੀ ਦਾ ਉਹਨਾਂ ਕੋਲ ਇਲਾਜ ਸੀ।
ਹਾਂਜੀ ਹਾਂਜੀ। ਉਹ ਆਪ ਦੇਸੀ ਦਵਾਈਆਂ ਤਿਆਰ ਕਰਦੇ ਸੀ। ਜੇ ਕਿਸੇ ਨੂੰ ਲੋੜਵੰਦ ਹੁੰਦੀ ਸੀ ਤਾਂ ਦੇ ਦਿੰਦੇ ਸੀ, ਕਿਸੇ ਤੋਂ ਕੋਈ ਰੁਪਈਆ ਨਹੀਂ ਸੀ ਲੈਂਦੇ। ਹਰ ਇੱਕ ਨੂੰ ਜਿਹਨੂੰ ਵੀ ਲੋੜ ਸੀ ਦਵਾਈ ਦੀ, ਉਹਨਾਂ ਨੇ ਆਪਦੇ ਕੋਲੋਂ ਦੇਣੀ, ਠੀਕ ਕਰ ਦੇਣਾ।
ਤੇ ਇਸ ਵਾਰ ਭੰਡਾਰਾ ਮਤਲਬ ਹੋਇਆ, ਸਾਰੇ ਪਿੰਡ ਦੇ ਉੱਪਰ ਦੀ ਪਰਿਕਰਮਾ ਹੋਈ ਤੇ ਮਹੰਤ ਲਾਲ ਗਿਰੀ ਜੀ ਦੀ ਮੂਰਤੀ ਜੋ ਉਹਨਾਂ ਨੇ ਆਪਣਾ ਇਸ ਪਿੰਡ ਵਿੱਚ ਇਸ ਡੇਰੇ ਵਿੱਚ ਸਥਾਪਿਤ ਕਰੀ ਗਈ ਆ। ਤੇ ਇਹ ਇਸ ਤੋਂ ਬਾਅਦ ਵਿੱਚ ਜੋ ਇਹ ਭੰਡਾਰਾ ਇਸ ਵਾਰ ਹੋਇਆ, ਜੋ ਬੜਾ ਖੁੱਲ੍ਹਾ ਭੰਡਾਰਾ ਸੀ, ਉਸ ਟਾਈਮ ਸਾਡੀ ਟੀਮ ਨੇ ਕਵਰਿੰਗ ਵੀ ਕਰੀ ਹੈ ਪੂਰੀ ਆ ਕੇ। ਤੇ ਮਤਲਬ ਇਹ ਹਰ ਸਾਲਾਨਾ ਭੰਡਾਰਾ ਕਰਦੇ ਆ ਕਿਸ ਟਾਈਮ ਜੀ?
ਨਹੀਂ, ਇਹ ਆਏ ਸੀ ਮਹਾਰਾਜ ਜੀ, ਇੱਕ ਸ- ਭੰਡਾਰਾ ਰਹਿ ਗਿਆ ਸੀਗਾ, ਜਿਹੜੇ ਪਹਿਲੇ ਸੰਤ ਸੀਗੇ ਉਹਨਾਂ ਦਾ ਸਾਗ ਅਤੇ ਮੱਕੀ ਦੀ ਰੋਟੀ ਦਾ ਭੰਡਾਰਾ ਸੀਗਾ, ਉਹ ਕਰਿਆ ਜੀ। ਜਾਣੀ ਦੀ ਸ਼ਿਵਰਾਤਰੀ ਦਾ ਤਾਂ ਚੱਲਦਾ ਹੀ ਚੱਲਦਾ ਜੀ, ਪ੍ਰੋਗਰਾਮ ਮਨਾਉਂਦੇ ਹਾਂ। ਅਤੇ ਬਾਕੀ ਹੁਣ ਮਹਾਰਾਜ ਦੀ ਜੋ ਵੀ ਹੋਊਗੀ ਉਸ ਹਿਸਾਬ ਨਾਲ ਭੰਡਾਰੇ ਜਿਵੇਂ ਵੀ ਕਹਿਣਗੇ ਕਰਦੇ ਰਹਾਂਗੇ ਜੀ।
ਤੇ ਹੁਣ ਜੋ ਗੱਦੀ ਨਸੀਨ ਮਹਾਤਮਾ ਨੇ ਆਪਣਾ ਮਹੰਤ ਹਰਿਦੁਆਰ ਗਿਰੀ ਜੀ, ਤੇ ਇਹ ਵੀ ਜਿਵੇਂ ਹੁਣ ਮਹੰਤ ਲਾਲ ਗਿਰੀ ਜੀ ਸੀ, ਉਹਨਾਂ ਵਾਂਗ ਜਿਵੇਂ ਕਿਸੇ ਦਾ ਭਲਾ ਹੱਥ ਵਾਲੇ ਜਾਂ ਦਵਾਈ ਜਾਂ ਇੱਦਾਂ ਕਿਸੇ ਦਾ ਭਲਾ ਕਰ ਰਹੇ ਨੇ ਜੀ?
ਹਾਂਜੀ ਹਾਂ, ਇਹ ਹੱਥ ਹੌਲਾ ਵਗੈਰਾ ਤਾਂ ਕਰਦੇ ਨੇ ਜੀ। ਬਾਕੀ ਦਵਾਈ ਬੂਟੀ ਬਾਰੇ ਨਹੀਂ ਅਜੇ ਇਹਨਾਂ ਨੇ ਕੋਈ ਬਣਾਈ ਨਾ, ਜਾਣੀ ਦੀ ਇਹਨਾਂ ਨੂੰ ਪਤਾ ਨਹੀਂ ਗਾ ਐਡਾ ਹਜੇ ਦਵਾਈ ਬੂਟੀ ਬਾਰੇ। ਜਾਣੀ ਦੀ ਹੱਥ ਹੁੱਥ ਥੌਲੇ ਹੋਰ ਜੋ ਵੀ ਹੈਗਾ ਉਹ ਕਰ ਰਹੇ ਨੇ ਜੀ ਪੂਰਾ।
ਇੱਥੋਂ ਕਿੰਨੇ ਕੁ ਲੋਕ ਮਤਲਬ ਇਹੋ ਜਿਹੇ ਨੇ ਜਿਨ੍ਹਾਂ ਨੂੰ ਮਤਲਬ ਠੀਕ ਹੋਏ ਨੇ, ਜਿਹੜੇ ਪੂਰੇ ਪ੍ਰੋਪਰ ਜਿਹੜੇ ਕਹਿੰਦੇ ਵੀ ਸਾਡਾ ਪੂਰਾ ਵਿਸ਼ਵਾਸ ਹੈ ਜੀ?
ਬਹੁਤ ਨੇ ਜੀ, ਬਹੁਤ ਜਾਣੀ ਦੀ ਆਪਣੇ ਲੋਕ ਨੇ ਅਤੇ ਬਹੁਤ ਮਿੱਤਰ ਦੋਸਤ ਵੀ ਨੇ ਜਿਨ੍ਹਾਂ ਦੇ ਇੱਥੋਂ ਬੱਚਿਆਂ ਦੀਆਂ ਦਾਤਾਂ ਹੋਈਆਂ ਨੇ ਜੀ।
ਤੇ ਤੁਸੀਂ ਸਾਡੇ ਸੁਣਨ ਵਾਲੇ ਸਰੋਤਿਆਂ ਨੂੰ ਹੁਣ ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਦੇਖੋ ਕੋਈ ਵੀ ਜਗ੍ਹਾ ਧਾਰਮਿਕ ਸਥਾਨ ਆ, ਜਿੱਥੇ ਵੀ ਜਾਂਦੇ ਹਾਂ ਤਾਂ ਕੁਛ ਤਾਂ ਕੁਛ ਮਿਲਦਾ ਹੀ ਹੈ ਜੀ, ਠੀਕ ਨਹੀਂ? ਇਹ ਨਹੀਂ ਹੈਗਾ ਵੀ ਆਪਾਂ ਕਹੀਏ ਜੀ ਉੱਥੇ ਆਇਆ ਉੱਥੇ ਆਇਆ, ਕੁਛ ਨਹੀਂ। ਜੇ ਇਹ ਡੇਰਾ ਵਗਾ ਇੱਥੇ ਸ਼ਰਧਾ ਨਾਲ ਹੀ ਆਉਣ ਲੱਗਿਆ, ਜੇ ਸ਼ਰਧਾ ਤਾਂ ਸਭ ਕੁਛ ਹੈ ਜੀ।
ਠੀਕ ਹੈ ਜੀ, ਧੰਨਵਾਦ। ਤੇ ਇੱਕ ਹੋਰ ਸਾਡੇ ਨਾਲ ਬਜ਼ੁਰਗ ਇਸ ਇਸੇ ਹੀ ਪਿੰਡ ਦੇ ਜੁੜ ਚੁੱਕੇ ਨੇ। ਬਜ਼ੁਰਗੋ, ਕੀ ਨਾਮ ਆ ਤੁਹਾਡਾ ਜੀ?
ਨਛੱਤਰ ਸਿੰਘ ਆ ਜੀ।
ਨਸੱਤਰ ਸਿੰਘ ਜੀ। ਬਾਪੂ ਜੀ, ਤੇ ਤੁਹਾਨੂੰ ਇਸ ਜਗ੍ਹਾ ਨਾਲ ਜੁੜਿਆਂ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਹੋ ਗਏ ਜੀ ਤੀਹ ਪੈਂਤੀ ਸਾਲ ਹੋ ਗਏ ਜੀ।
ਪੈਂਤੀ ਸਾਲ ਤੋਂ ਲਗਾਤਾਰ ਸੇਵਾ ਕਰ ਰਹੇ ਹੋ ਇੱਥੇ?
ਹਾਂਜੀ, ਲਗਾਤਾਰ ਤੜਕੇ ਚਾਰ ਵਜੇ ਆ ਜਾਂਦਾ ਸੀ। ਫਿਰ ਮੈਂ ਸਮਝ ਲਓ ਛੇ ਕੁ ਵਜੇ, ਸਾਢੇ ਕੁ ਪੰਜ ਵਜੇ ਨੂੰ ਮੈਂ ਤਾਂ ਸਾਂਝੀ ਰਲਿਆ ਹੁੰਦਾ ਸੀ, ਜੱਟਾਂ ਦੇ ਕੰਮ ਕਰਨ ਚਲਿਆ ਜਾਂਦਾ ਸੀ। ਜਿੰਨੀ ਕੁ ਹੁੰਦੀ ਸੀ ਇੱਥੇ ਸੇਵਾ ਕਰਕੇ ਚਲਿਆ ਜਾਂਦਾ ਸੀ। ਫਿਰ ਰਾਤ ਨੂੰ ਆਉਣਾ, ਘੰਟਾ ਡੇਢ ਘੰਟਾ ਬਾਬੇ ਕੋਲ ਬੈਠਣਾ, ਚੱਲ ਦੋ ਦੋ ਚਾਰ ਇਹਦੀਆਂ ਗੱਲਾਂ ਬਾਤਾਂ ਸੁਣਨੀਆਂ, ਫਿਰ ਆਪਦਾ ਘਰੇ ਜਾ ਕੇ ਪੈ ਜਾਣਾ।
ਤੇ ਹੁਣ ਜਿਵੇਂ ਗੱਦੀ ਨਸੀਨ ਮਹਾਤਮਾ ਮਹੰਤ ਹਰਦੁਆਰ ਗਿਰੀ ਜੀ ਨੇ, ਉਹਨਾਂ ਤੋਂ ਪਹਿਲਾਂ ਮਹੰਤ ਲਾਲ ਗਿਰੀ ਜੀ ਸੀ, ਉਹਨਾਂ ਤੋਂ ਪਹਿਲਾਂ ਗੱਦੀ ਦੇ ਬਾਰੇ ਕੁਝ ਦੱਸੋ ਜੀ।
ਪੂਰੀ ਹਰਦੇਵਪੁਰੀ ਸਨ ਜੀ ਪਹਿਲਾਂ, ਬਾਬਾ ਭਾਗਪੁਰੀ ਦੀ ਪਹਿਲਾਂ, ਉਦੋਂ ਬਾਅਦ 'ਚ ਹਰਦੇਵਪੁਰੀ।
ਤੁਸੀਂ ਬਾਬਾ ਹਰਦੇਵਪੁਰੀ ਤੇ ਭਾਗਪੁਰੀ ਦੇ ਦਰਸ਼ਨ ਕਰੇ ਨੇ ਜੀ?
ਨਹੀਂ ਜੀ, ਭਾਗਪੁਰੀ ਦੇ ਨਹੀਂ ਕਰੇ, ਹਰਦੇਵਪੁਰੀ ਦੇ ਫੁੱਲ ਸੇਵਾ ਕਰੀ ਹੈ ਹਰਦੇਵਪੁਰੀ ਦੀ। ਕਈ ਸਾਲ ਕਰਦਾ ਰਿਹਾ, ਦਸ ਪੰਦਰਾਂ ਸਾਲ। ਉਦੋਂ ਬਾਅਦ 'ਚ ਉਹ ਚੜ੍ਹਾਈ ਕਰ ਗਏ, ਫਿਰ ਬਾਬਾ ਲਾਲ ਗਿਰ ਜੀ ਆ ਗਏ। ਫਿਰ ਉਹਨਾਂ ਨਾਲ ਵੀ ਬਹੁਤ ਸਾਥ ਦਿੱਤਾ, ਸੇਵਾ ਕਰੀ ਸਮਝ ਲਓ। ਬਹੁਤ ਇੱਥੇ ਦਵਾਈਆਂ ਦਵੂਈਆਂ ਕੁੱਟਦੇ ਸੀ, ਜਿਹਦੇ ਕਿਸੇ ਦੇ ਬੱਚਾ ਨਹੀਂ ਹੁੰਦਾ ਸੀ ਉਹਦੀ ਵੀ ਦਵਾਈ ਦਿੰਦੇ ਸੀ। ਸਭ ਕਾਸੇ ਦੇ ਉਹਨਾਂ ਕੋਲੇ ਨੁਕਤੇ ਸੀਗੇ ਸਮਝ ਲਓ ਬਈ ਉਹ ਦਵਾਈ ਦਿੰਦੇ ਸੀ। ਜੇ ਕਿਸੇ ਦਾ ਮੁੰਡਾ, ਅਗਲਾ ਕਹਿੰਦਾ ਮੇਰਾ ਬਾਹਰ ਨਹੀਂ ਜਾਂਦਾ ਬਾਬਾ ਕੋ ਕਰ ਹੀਲਾ, ਉਹ ਕਹਿੰਦਾ ਪਹਿਲਾਂ ਜਾਦੂ ਲਿਆ ਕੇ ਦੇ, ਤੇਰਾ ਕਰਾਊਂਗਾ ਹੀਲਾ।
ਜਾਦੂ ਦਾ ਮਤਲਬ ਜੀ, ਜਾਦੂ ਆਪਾਂ ਕਿਹੜੀ ਚੀਜ਼ ਨੂੰ ਕਹਿੰਦੇ ਹਾਂ ਜੀ?
ਉਹ ਸ਼ਰਾਬ ਦੀ ਬੋਤਲ ਨੂੰ ਕਹਿੰਦਾ ਸੀ ਪਹਿਲਾਂ।
ਵੀ ਮਤਲਬ ਚਲੋ ਜੀ ਉਹਦਾ ਭੋਗ ਲਾਉਂਦੇ ਜਾਂ ਮੰਨ ਲਓ ਵੀ ਸੰਗਤ ਵਿੱਚ ਪ੍ਰਸਾਦ ਵਰਤਾ ਦਿੰਦੇ, ਉਹਨੂੰ ਜਾਦੂ ਕਹਿੰਦੇ ਸੀ।
ਹਾਂਜੀ, ਉਹਨੂੰ ਜਾਦੂ ਕਹਿੰਦੇ ਸੀ। ਚੱਲ ਅਗਲਾ ਲਿਆ ਕੇ ਦੇ ਦਿੰਦਾ ਸੀ। ਚਲੋ ਅਗਲੇ ਦਾ ਮਹੀਨੇ ਦੋ ਮਹੀਨੇ 'ਚ, ਛੇ ਮਹੀਨੇ 'ਚ ਕੰਮ ਪੂਰਾ ਹੋ ਜਾਂਦਾ ਸੀ।
ਤੇ ਹੋਰ ਇਸ ਜਗ੍ਹਾ ਬਾਰੇ ਜਿਵੇਂ ਹੁਣ ਲਾ ਲਓ ਵੀ ਹੱਥ ਵਾਲੇ ਵਗੈਰਾ ਕਰਦੇ ਜਾਂ ਹਰ ਇੱਕ ਦੇ ਕੰਮ ਰਾਸ ਆਉਂਦੇ ਸੀ, ਜਿਹੜੀ ਗੱਲ ਕਹਿ ਦਿੰਦੇ ਸੀ ਉਹ, ਬੱਚੇ ਵਾਲਿਆਂ ਨੂੰ ਬੱਚੇ, ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲਿਆਂ ਨੂੰ ਪੁੱਤ ਦੀ ਪ੍ਰਾਪਤੀ ਹੁੰਦੀ ਰਹੀ ਹੈ ਇੱਥੇ।
ਇੱਥੇ ਤਾਂ ਬਹੁਤ ਸਮਝ ਲਓ ਜਿਨ੍ਹਾਂ ਜਿਨ੍ਹਾਂ ਨੇ ਇਹਨਾਂ ਨੇ ਹੱਥ ਹੌਲੇ ਕਰੇ, ਬਾਕੀ ਦਵਾਈ ਬੂਟੀ ਦਿੱਤੀ ਆ, ਬਹੁਤ ਦੂਰੋਂ ਦੂਰੋਂ ਬੰਦਿਆਂ ਨੂੰ ਆਰਾਮ ਆਉਂਦਾ ਰਿਹਾ ਜੀ। ਹੁਣ ਵੀ ਆਉਂਦੇ ਨੇ ਦੂਰੋਂ, ਇੱਧਰੋਂ ਰਾਏਕੋਟ ਤੋਂ ਕੋਈ ਆਉਂਦਾ, ਕੋਈ ਪਟਿਆਲੇ ਤੋਂ ਆਉਂਦਾ, ਕੋਈ ਇੱਧਰੋਂ ਲੱਧਣਾ ਚਹਿਲਾਂ ਤੋਂ ਆਉਂਦਾ, ਬਹੁਤ ਦੂਰੋਂ ਦੂਰੋਂ ਜਾਣੀ ਇੱਥੇ ਬੰਦੇ ਆਉਂਦੇ ਨੇ, ਜਿਨ੍ਹਾਂ ਨੂੰ ਪਰ ਸਰਧਾ ਉਹੀ ਆਉਂਦੇ ਨੇ। ਹਾਂਜੀ,
ਤੇ ਸਾਡੇ ਸੁਣਨ ਵਾਲੀ ਸੰਗਤ ਇਸ ਟਾਈਮ ਤੁਹਾਨੂੰ ਲਾਈਵ ਦੇਖ ਰਹੀ ਹੈ, ਇਹਨਾਂ ਬਾਰੇ ਤੁਸੀਂ ਇਸ ਸਥਾਨ ਬਾਰੇ ਕੀ ਕਹਿਣਾ ਚਾਹੋਗੇ ਵੀ ਇੱਥੇ ਆਓ, ਜੇ ਤੁਹਾਡੀਆਂ ਮਨੋਕਾਮਨਾ ਮਨ ਦੀ ਮੁਰਾਦਾਂ ਪੂਰੀਆਂ ਹੋਣਗੀਆਂ, ਪਰ ਵਿਸ਼ਵਾਸ ਨਾਲ ਆਓ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਕਹਿਣਾ ਬਸ ਮੈਂ ਤਾਂ ਇੰਨਾ ਹੀ ਕਹਿਣਾ ਚਾਹੁੰਦਾ ਜੀ, ਆਓ ਅਤੇ ਦਰਸ਼ਨ ਕਰੋ, ਬਾਬਿਆਂ ਦੀ ਸੇਵਾ ਕਰੋ, ਜੋ ਮੰਗੋਗੇ ਮੁਰਾਦ ਤੁਹਾਨੂੰ ਮਿਲੂਗੀ। ਸੱਚੇ ਮਨ ਨਾਲ ਆਵੋ, ਸ਼ਰਧਾ ਨਾਲ ਸੇਵਾ ਕਰੋ, ਤਨ ਮਨ ਨਾਲ। ਦੇਖੋ ਹੁਣ ਪਟਿਆਲੇ ਤੋਂ ਆਉਂਦੇ ਨੇ, ਜੇ ਉਹਨਾਂ ਦਾ ਮਨ ਖੜ੍ਹਾ ਤਾਂ ਹੀ ਆਉਂਦੇ ਨੇ। ਹਰੇਕ ਸਾਲ ਬਾਅਦ ਉਹਨਾਂ ਨੇ ਦੀਵਾਲੀ ਨੂੰ ਆਉਣਾ ਹੀ ਆਉਣਾ ਹੈਂ। ਜੇ ਉਹਨਾਂ ਦਾ ਮਨ ਖੜ੍ਹਾ, ਐਡੀ ਦੂਰੋਂ ਭਾੜਾ ਕਿਰਾਇਆ ਲਾ ਕੇ ਆਉਂਦੇ ਨੇ। ਬਾਕੀ ਹੋਰ ਵੀ ਬਹੁਤ ਥਾਵਾਂ ਤੋਂ ਆਉਂਦੇ ਨੇ। ਬਣੀ ਬਹੁਤ ਜਗ੍ਹਾ ਕਰਨੀ ਵਾਲੀ ਹੈ, ਬਹੁਤ ਲੋਕ ਆਉਂਦੇ ਨੇ ਦੂਰੋਂ ਦੂਰੋਂ। ਬਸ
ਮਤਲਬ ਜਿਵੇਂ ਹੁਣ ਜ਼ਿਲ੍ਹੇ ਲੁਧਿਆਣੇ ਦਾ ਪਿੰਡ ਪੈਂਦਾ ਰੌਸ਼ੀਆਣਾ, ਤੇ ਤਕਰੀਬਨ ਪੈਂਤੀ ਚਾਲੀ ਕਿਲੋਮੀਟਰ ਦੂਰ ਪੈ ਜਾਂਦਾ ਜੀ। ਔਰ ਇਸ ਸਥਾਨ ਦੀ ਮਤਲਬ ਅੱਜ ਤੱਕ ਪਤਾ ਨਹੀਂ ਲੱਗਾ ਚੱਲਿਆ ਲੋਕਾਂ ਨੂੰ ਵੀ ਕਿੱਦਾਂ ਸਥਾਨ ਕਿੱਥੇ ਆ, ਤੇ ਤੁਸੀਂ ਕੀ ਕਹੋਗੇ ਵੀ ਮਤਲਬ ਲੋਕ ਕਿਵੇਂ ਪਹੁੰਚਣ ਤੁਹਾਡੇ ਤੱਕ?
ਨਹੀਂ ਕਿਸੇ ਨੂੰ ਕੋਈ ਪਤਾ ਨਹੀਂ। ਸਾਡੇ ਜੀ ਇੱਕ ਮਲੌਦ ਨੇੜੇ ਕਸਬਾ ਪੈਂਦਾ, ਮਲੌਦ ਆ ਜੀ ਸ਼ਹਿਰ ਦਾ ਨਾਂ, ਉੱਥੋਂ ਸਾਰਾ ਤਿੰਨ ਚਾਰ ਕਿਲੋਮੀਟਰ ਹੈ। ਉੱਥੋਂ ਚਾਹੇ ਤਾਂ ਕਿਸੇ ਨੂੰ ਫੋਨ ਕਰਕੇ ਆ ਜਾਓ, ਨਹੀਂ ਉੱਥੋਂ ਐਟੋ ਜੇ ਚੱਲਦੇ ਨੇ, ਚਾਰ ਕੁ ਕਿਲੋ 'ਤੇ ਸਥਿਤ ਹੈ ਇਹ। ਬਾਕੀ ਆ ਕੇ ਡੇਰੇ ਦਾ ਨਾਮ ਪੁੱਛ ਲੈਣ ਬਈ ਅਸੀਂ ਪਿੰਡ ਵਾਲੇ ਡੇਰੇ 'ਚ ਜਾਣਾ, ਫਿਰ ਉਹ ਸਕੂਲ ਦੇ ਕੋਲੇ ਡੇਰਾ, ਉੱਥੇ ਆ ਕੇ ਆਪਦਾ ਬਾਬੇ ਨਾਲ ਗੱਲਬਾਤ ਜੋ ਕਰਨੀ ਆ ਉੱਥੇ ਕਰ ਸਕਦੇ।
ਰਾਮ ਨੂੰ ਧਿਆ ਲੈ ਰਾਮ ਨੂੰ,
ਜਪ ਲੈ ਰਾਮ ਨੂੰ, ਧਿਆ ਲੈ ਰਾਮ ਨੂੰ,
ਜਪ ਲੈ ਰਾਮ ਨੂੰ, ਧਿਆ ਲੈ ਰਾਮ ਨੂੰ, ਭਰ ਲੈ ਨਾਮ ਵਾਲੀ ਸ਼ੀਸ਼ੀ, ਭਰ ਲੈ ਨਾਮ ਵਾਲੀ ਸ਼ੀਸ਼ੀ।
ਜਿਵੇਂ ਇਸ ਅਸਥਾਨ ਬਾਰੇ ਮਹੰਤ ਲਾਲ ਗਿਰੀ ਜੀ ਦੀ ਅਸੀਂ ਅਸਥਾਨ ਦੇ ਉੱਪਰ ਖੜ੍ਹੇ ਹਾਂ, ਸਨਾਤਨੀ ਡੇਰਾ, ਤੇ ਇੱਥੋਂ ਦੇ ਇੱਕ ਹੋਰ ਸਾਡੇ ਨਾਲ ਬਜ਼ੁਰਗ ਜੁੜ ਚੁੱਕੇ ਨੇ। ਆਓ ਇਸ ਡੇਰੇ ਬਾਰੇ ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਜੀ। ਤੇ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਨਿਰੰਜਨ ਸਿੰਘ ਆ ਜੀ,
ਤੇ ਪਿੰਡ ਇਸੇ ਰੌਸ਼ੀਆਣੇ ਪਿੰਡ ਦੇ ਰਹਿਣ ਵਾਲੇ।
pind Rosiana ਜੀ। ਹਾਂਜੀ
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਡੇਰੇ ਬਾਰੇ ਜੀ? ਮਤਲਬ ਵੀ ਇੱਥੇ ਸੁਣਨ ਵਿੱਚ ਆਇਆ ਵੀ ਕਾਫੀ ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਮੂੰਹੋਂ ਮੰਗੀਆਂ ਮੁਰਾਦਾਂ ਮਿਲ ਰਹੀਆਂ ਨੇ ਇਸ ਸਥਾਨ ਤੋਂ।
ਹਾਂਜੀ।
ਕੀ ਕਹਿਣਾ ਚਾਹੋਗੇ ਇਸ ਸਥਾਨ ਬਾਰੇ ਜੀ?
ਅਤੇ ਇਹ ਆਓ ਜੀ, ਸ਼ਰਧਾ ਨਾਲ ਇੱਥੋਂ ਸਭ ਕੁਛ ਮਿਲਦਾ, ਜਿਹੜੀ ਕੋਈ ਮਨ ਦੀ ਇੱਛਾ ਪੂਰੀ ਆ ਇੱਥੇ ਜਗ੍ਹਾ 'ਤੇ ਹੁੰਦੀ ਆ। ਪੁਰਾਣਿਆਂ ਤੋਂ ਅਸੀਂ ਸਿੱਖਦੇ ਆਏ ਹਾਂ ਵੀ ਬਾਬਾ ਜੀ ਦਵਾਈ ਦਿੰਦੇ ਹੁੰਦੇ ਸੀ ਡੇਰੇ, ਵੀ ਸਭ ਆਰਾਮ ਆਉਂਦਾ ਸੀ ਸਭ ਨੂੰ।
ਹਾਂਜੀ ਦੋਸਤੋ, ਅੱਜ ਪਹੁੰਚੇ ਸੀ ਪਿੰਡ ਰੌਸ਼ੀਆਣਾ, ਸਨਾਤਨੀ ਡੇਰਾ ਬਣਿਆ ਹੋਇਆ, ਜਿੱਥੇ ਮਹੰਤ ਲਾਲ ਗਿਰੀ ਦੇ ਸਥਾਨ ਦੇ ਉੱਪਰ ਇਸ ਟਾਈਮ ਖੜ੍ਹੇ ਹਾਂ ਅਸੀਂ, ਤੇ ਇੱਥੋਂ ਅਸੀਂ ਪਿੰਡ ਵਾਸੀਆਂ ਨਾਲ, ਆਉਣ ਵਾਲੀ ਸੰਗਤ ਨਾਲ ਗੱਲਬਾਤ ਕਰੀ। ਤੇ ਤੁਸੀਂ ਵੀ ਅਗਰ ਚਾਹੁੰਦੇ ਹੋ ਵੀ ਸਾਡੇ ਦੁੱਖਾਂ ਦਾ ਦੁੱਖਾਂ ਦਾ ਦੂਰ ਹੋਣ, ਸਾਡੀਆਂ ਪ੍ਰੋਬਲਮਾਂ ਸੋਲਵ ਹੋਣ, ਤਾਂ ਇਸ ਡੇਰੇ ਦੇ ਵਿੱਚ ਹੱਥ ਹੌਲੇ ਤੇ ਹੁਣ ਵੀ ਮਹਾਤਮਾ ਦੀ, ਸੰਤ ਮਹਾਤਮਾ ਦੀ ਆਸ਼ੀਰਵਾਦ ਇਸ ਧੂਣੀ ਦੇ ਵਿੱਚ, ਇਸ ਡੇਰੇ ਦੇ ਵਿੱਚ ਹਰ ਸਮੇਂ ਹੈ। ਸੋ ਆਓ ਇਸ ਡੇਰੇ ਦੇ ਵਿੱਚ ਦਰਸ਼ਨ ਕਰੋ। ਸੇਵਕ ਟੀਵੀ ਦਾ ਧਾਰਮਿਕ ਉਪਰਾਲਾ ਇਹੀ ਰਹਿੰਦਾ ਹੈ ਕਿ ਹਰ ਇੱਕ ਸਥਾਨ ਦੇ ਦਰਸ਼ਨ ਸੰਗਤਾਂ ਤੱਕ ਕਰਵਾਏ ਜਾਣ, ਇੱਥੋਂ ਦੇ ਇਤਿਹਾਸ ਬਾਰੇ ਤੁਸੀਂ ਜਾਣੂ ਹੋਏ। ਸੋ ਅਗਲੇ ਹੋਰ ਕਿਸੇ ਧਾਰਮਿਕ ਸਥਾਨ ਦੇ ਦਰਸ਼ਨ ਦੀਦਾਰੇ ਤੁਹਾਨੂੰ ਇਸੇ ਤਰ੍ਹਾਂ ਹੀ ਕਰਵਾਵਾਂਗੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਕੈਮਰਾਮੈਨ ਹਰਪ੍ਰੀਤ ਸਿੰਘ ਦੇ ਨਾਲ ਤਲਵਿੰਦਰ ਸਿੰਘ ਦੁੱਗਲ, ਵੇਰ ਕਲਾਂ। Thank you.
ਜਪ ਲੈ ਰਾਮ ਨੂੰ, ਧਿਆ ਲੈ ਰਾਮ ਨੂੰ। ਵੋਲੀਅਮ ਵਧਾਓ ਇਹਦੀ ਥੋੜੀ। ਜਪ ਲੈ ਰਾਮ ਨੂੰ, ਧਿਆ ਲੈ ਰਾਮ ਨੂੰ, ਜਪ ਲੈ ਰਾਮ ਨੂੰ, ਧਿਆ ਲੈ ਰਾਮ ਨੂੰ, ਜਪ ਲੈ ਰਾਮ ਨੂੰ। ਇੱਕ ਵਾਰੀ ਜਪ ਲੈ ਰਾਮ ਨੂੰ, ਧਿਆ ਲੈ ਰਾਮ ਨੂੰ,
ਹੈਲੋ ਹੈਲੋ।
ਜਪ ਲੈ ਰਾਮ ਨੂੰ, ਧਿਆ ਲੈ ਰਾਮ ਨੂੰ, ਜਪ ਲੈ ਰਾਮ ਨੂੰ, ਧਿਆ ਲੈ ਰਾਮ ਨੂੰ, ਜਪ ਲੈ ਰਾਮ ਨੂੰ, ਧਿਆ ਲੈ ਰਾਮ ਨੂੰ। ਭਰ ਲੈ ਨਾਮ ਵਾਲੀ, ਭਰ ਲੈ ਨਾਮ ਵਾਲੀ, ਭਰ ਲੈ ਨਾਮ ਵਾਲੀ। ਕਿ ਰਾਮ ਤੈਨੂੰ, ਕਿ ਅੱਲਾ ਤੈਨੂੰ, ਕਿ ਵਾਹਿਗੁਰੂ ਤਾਰੂਗਾ। ਜਿਹਨੇ ਦੁਨੀਆ ਪ੍ਰਗਟ ਕੀਤੀ, ਕਿ ਰਾਮ ਤੈਨੂੰ ਤਾਰੂਗਾ।
ਜਿਹਨੇ
ਦੁਨੀਆ ਪ੍ਰਗਟ ਕੀਤੀ ਕਿ
ਰੱਬ ਤੈਨੂੰ ਤਾਰੂਗਾ, ਜਿਹਨੇ ਦੁਨੀਆ ਪ੍ਰਗਟ ਕੀਤੀ।
ਜਪ ਲੈ ਰਾਮ ਨੂੰ, ਧਿਆ ਲੈ ਰਾਮ ਨੂੰ,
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 ਜਪ ਲੈ ਰਾਮ ਨੂੰ, ਧਿਆ ਲੈ ਰਾਮ ਨੂੰ। ਭਰ ਲੈ ਨਾਮ ਵਾਲੀ ਸ਼ੀਸ਼ੀ, ਭਰ ਲੈ ਨਾਮ ਵਾਲੀ ਸ਼ੀਸ਼ੀ। ਕਿ ਰਾਮ ਤੈਨੂੰ, ਕਿ ਅੱਲਾ ਤੈਨੂੰ, ਕਿ ਵਾਹਿਗੁਰੂ ਤਾਰੂਗਾ। ਜਿਹਨੇ ਦੁਨੀਆ ਪ੍ਰਗਟ ਕੀਤੀ, ਕਿ ਰਾਮ ਤੈਨੂੰ ਤਾਰੂਗਾ।
ਜਿਹਨੇ ਦੁਨੀਆ ਪ੍ਰਗਟ ਕੀਤੀ,
ਕਿ ਰਾਮ ਤੈਨੂੰ ਤਾਰੂਗਾ। ਜਿਹਨੇ ਦੁਨੀਆ ਪ੍ਰਗਟ ਕੀਤੀ ਓ।
ਇਸ਼ਕ ਬੁੱਲੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ।